ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੇ ਖਿਡਾਰੀਆਂ ਦੇ ਨਾਲ ਬਹੁਤ ਵੱਡਾ ਧੋਖਾ, ਫਰੇਬ ਤੇ ਧੱਕਾ ਇਹ ਬਦਲਾਅ ਦੀ ਪੰਜਾਬ ਸਰਕਾਰ ਕਰ ਰਹੀ ਹੈ, ਜਿੱਥੇ ਹਰ ਵਰਗ ਦੇ ਨਾਲ, ਕਿਸਾਨਾਂ, ਮਜ਼ਦੂਰਾਂ, ਵਪਾਰੀਆਂ, ਮੁਲਾਜ਼ਮਾਂ, ਹਰ ਵਰਗ ਦੇ ਨਾਲ ਪੰਜਾਬ ਸਰਕਾਰ ਨੇ ਠੱਗੀ ਮਾਰੀ ਹੈ, ਉੱਥੇ ਨੌਜਵਾਨ ਵਰਗ ਨਾਲ ਵੱਡੀ ਠੱਗੀ ਮਾਰੀ ਆ। ਕੋਈ ਰੁਜ਼ਗਾਰ ਨਹੀਂ 3.5 ਸਾਲ ਦੇ ਵਿੱਚ। ਥੋੜ੍ਹੀਆਂ ਬਹੁਤੀਆਂ ਜੇ ਮੈਂ ਸਮਝਦਾ ਕਿ ਕੁਝ ਪੁਆਇੰਟ ਬੰਦੇ ਰੱਖੇ ਵੀ ਹੋਣਗੇ ਤਾਂ ਉਹ ਦਿੱਲੀ, ਹਰਿਆਣੇ, ਯੂਪੀ ਦੇ। ਤੇ ਪੰਜਾਬ ਦੇ ਖਿਡਾਰੀ ਜਿਹੜੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਚਾਹੇ ਓਲੰਪੀਅਨ ਪੱਧਰ ਤੇ ਹੋਣ, ਚਾਹੇ ਉਹ ਨੈਸ਼ਨਲ ਪੱਧਰ ਤੇ ਹੋਣ, ਸਟੇਟ ਪੱਧਰ ਤੇ ਹੋਣ, ਕਿਸੇ ਦਾ ਕੋਈ ਵੀ ਕਿਸੇ ਜੌਬ ਦੇ ਵਿੱਚ ਕੋਈ ਕੋਟਾ ਨਹੀਂ। 2011 ਤੇ 2016 ਦੇ ਵਿੱਚ shiromani akali dal ਸਰਕਾਰ ਵੇਲੇ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨੂੰ ਸਪੋਰਟਸ ਕੋਟੇ ਰਾਹੀਂ ਰੈਂਕ ਦੇ ਮੁਤਾਬਕ, ਗ੍ਰੇਡੇਸ਼ਨ ਦੇ ਮੁਤਾਬਕ ਭਰਤੀ ਕੀਤਾ ਗਿਆ ਸੀ। ਸਪੋਰਟਸ ਕੋਟਾ ਸੀ ਬਕਾਇਦਾ। ਪਰ 3.5 ਸਾਲ 'ਚ ਪਹਿਲੀ ਗੱਲ ਤਾਂ ਕੋਈ ਨੌਕਰੀ ਨਹੀਂ ਕੱਢੀ, ਥੋੜ੍ਹੀਆਂ ਬਹੁਤੀਆਂ ਕੱਢੀਆਂ ਤਾਂ ਬਾਹਰਲੇ ਰੱਖੇ, ਜਿਹਦੇ 'ਚ ਸਪੋਰਟਸ ਕੋਟਾ ਹੈ ਹੀ ਨਹੀਂ। ਪੰਜਾਬ ਪੁਲਿਸ ਦੀ ਭਰਤੀ ਕੋਈ ਨਹੀਂ 3.5 ਸਾਲ ਦੇ ਵਿੱਚ, ਤੇ ਉਹਦੇ 'ਚ ਸਪੋਰਟਸ ਕੋਟਾ ਕੋਈ ਨਹੀਂ। ਹਾਲਾਤ ਇੱਥੋਂ ਤੱਕ ਨੇ ਕਿ ਓਲੰਪਿਕ ਖੇਡਣ ਲਈ, ਇੰਟਰਨੈਸ਼ਨਲ ਲੈਵਲ ਤੇ ਖੇਡਣ ਲਈ ਖਿਡਾਰੀ ਨੇ ਜਿਹੜੇ, ਉਹ ਦੂਜੇ ਸੂਬਿਆਂ ਤੋਂ ਐਨਓਸੀ ਲੈ ਕੇ ਮੈਂ ਸਮਝਦਾ ਖੇਡਣ ਲਈ ਮਜਬੂਰ ਹੋ ਰਹੇ ਨੇ। ਸੋ ਇਹ ਬੜੀ ਵੱਡੀ ਪੰਜਾਬ ਲਈ ਸ਼ਰਮ ਦੀ ਗੱਲ ਆ ਕਿ ਜਿਹੜਾ ਪੰਜਾਬ ਪੂਰੇ ਦੇਸ਼ ਦਾ ਨਾਮ ਰੋਸ਼ਨ ਕਰਨ ਲਈ ਜਾਣਿਆ ਜਾਂਦਾ ਸੀ ਪੂਰੀ ਦੁਨੀਆ ਦੇ ਵਿੱਚ, ਉਹ ਪੰਜਾਬ ਦੇ ਗੱਭਰੂ, ਪੰਜਾਬ ਦੇ ਸਾਡੀਆਂ ਨੌਜਵਾਨ ਮੁੰਡੇ ਕੁੜੀਆਂ ਖੇਡਾਂ ਦੇ ਵਿੱਚ ਦੂਜਿਆਂ ਸੂਬਿਆਂ ਤੋਂ ਖੇਡਣ ਲਈ ਮਜਬੂਰ ਹੋਏ ਪਏ ਨੇ, ਕਿਉਂਕਿ ਇੱਥੇ ਕੋਈ ਵੀ ਪੁੱਛ ਪ੍ਰਤੀਤ ਨਹੀਂ, ਕੋਈ ਸਪੋਰਟਸ ਕੋਟਾ ਨਹੀਂ, ਕੋਈ ਭਰਤੀ ਨਹੀਂ, ਕੋਈ ਬਾਂਹ ਫੜਨ ਵਾਲਾ ਨਹੀਂ। ਸੋ ਮੈਂ ਸਮਝਦਾ ਕਿ ਇਹ ਸਰਾਸਰ ਖਿਡਾਰੀਆਂ ਨਾਲ ਧੱਕਾ, ਜਿਹੜੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਸਮਝਦਾ ਇੱਕ ਮਾਰਗਦਰਸ਼ਕ ਬਣਦੇ ਨੇ ਖਿਡਾਰੀ ਨੇ ਜਿਹੜੇ, ਉਹਨਾਂ ਲਈ ਇਹ ਬਹੁਤ ਵੱਡਾ ਧੋਖਾ, ਧੱਕਾ। ਤੇ ਮੈਂ ਸਮਝਦਾ ਕਿ ਕੋਈ ਉਹਨਾਂ ਦੀ ਪੁੱਛ ਪ੍ਰਤੀਤ ਨਾ ਹੋਣਾ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਤ ਨਾ ਕਰਕੇ ਉਹਨਾਂ ਨੂੰ ਮੈਂ ਸਮਝਦਾ ਕਿ ਪਰੇ ਕਰਨ ਵੱਲ ਪੰਜਾਬ ਸਰਕਾਰ ਇਹ ਬਦਲਾਅ ਦੀ ਝੂਠੀ ਇਨਕਲਾਬੀ ਸਰਕਾਰ ਧੱਕ ਰਹੀ ਹੈ। ਗੱਲਾਂ ਕਰਨੀਆਂ ਭਗਤ ਸਿੰਘ ਦੀਆਂ ਤੇ ਕਹਿਣਾ ਆਪਣੇ ਆਪ ਨੂੰ ਇਨਕਲਾਬੀ, ਕਹਿਣਾ ਬਦਲਾਅ, ਪਰ ਪੰਜਾਬ ਦੇ ਵਿੱਚ ਮਤਲਬ ਮੈਂ ਸਮਝਦਾ ਕਿ ਕੱਖ ਵੀ ਨੌਜਵਾਨਾਂ ਲਈ, ਖਿਡਾਰੀਆਂ ਨਾ ਕਰਨਾ ਇਹ ਵੱਡਾ ਧੋਖਾ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੌਜਵਾਨਾਂ ਲਈ, ਖਿਡਾਰੀਆਂ ਲਈ, ਸਪੋਰਟਸਮੈਨ ਸਾਰਿਆਂ ਲਈ ਆਵਾਜ਼ ਚੱਕਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।